ਸਾਰੇ ਜਿੱਥੇ ਜਿੱਥੇ ਬੈਠੇ ਆ, ਚੜ੍ਹਦੀ ਕਲਾ ਨਾਲ ਜਵਾਬ ਦੇ ਦਿਓ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਯਾਰ ਦੋ ਮਹੀਨੇ ਹੋ ਗਏ ਸੀ ਤੁਰੇ ਫਿਰਦਿਆਂ ਨੂੰ ਵੀ ਜਿੱਦਣ ਦਿੱਲੀ ਚੱਲਾਂਗੇ ਨਾ ਵੀ ਕਿਤੇ ਇਕੱਠ ਨਾ ਘਟ ਜੇ। ਪਰ ਯਾਰ ਮੈਂ ਹਜੇ ਉਹ ਟਰੱਕ ਤੱਕ ਗਿਆ ਤੇ ਇਧਰੋਂ ਇੱਥੋਂ ਥੋੜਾ ਜਿਹਾ ਗਿਆ। ਯਾਰ ਇੰਨਾ ਵਧੀਆ ਮਾਹੌਲ ਮੈਂ ਜ਼ਿੰਦਗੀ ਦੇ ਵਿੱਚ ਆਪਦੀ ਗੱਲ ਦੱਸਦਾ ਬਜ਼ੁਰਗੋ, ਬੜਾ ਸੁੱਖ ਸਹੂਲਤਾਂ ਮਾਣੀਆਂ, ਬਹੁਤ ਕੁਝ ਦੇਖਿਆ ਜ਼ਿੰਦਗੀ ਦੇ ਵਿੱਚ, ਠੀਕ ਆ। ਔਰ ਜਿਹੜਾ ਆਹ ਸਮਾਂ, ਜਿਹੜਾ ਆਹ ਕੁਝ ਦੇਖ ਲਿਆ, ਆਹ ਮੇਲਾ ਦੇਖ ਲਿਆ ਆਪਾਂ ਕਹਿ ਦਈਏ, ਤੇ ਮੈਨੂੰ ਲੱਗਦਾ ਨਹੀਂ ਜਿਹੜਾ ਲੈ ਗਿਆ ਲੈ ਗਿਆ, ਉਹਦੇ ਕਹਿਣੇ ਨੂੰ ਜਿਹੜਾ ਰਹਿ ਗਿਆ ਰਹਿ ਗਿਆ।
ਆ ਮੇਲਾ, ਸਾਲਾਂ ਦੇ ਹੋ ਗਏ, ਅਸੀਂ ਵੀ ਨਹੀਂ ਵੇਖਿਆ। ਜਿਹੜੇ ਘਰੇ ਰਹਿ
ਉਹ ਉਹ ਵੀਰੋ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਨਾ ਹਜੇ, ਉਹ ਆ ਕੇ ਦੇਖੋ ਆ ਸਾਡੇ ਪੰਜਾਬ ਦਾ ਇਹ ਭਾਈਚਾਰਾ ਯਾਰ, ਕਦੇ ਕਿਸੇ ਤੋਂ ਛਾਨਣੀ ਫੜ ਲਈ, ਕਦੇ ਕਿਸੇ ਤੋਂ ਕਰਦ ਫੜ ਲਈ, ਕਦੇ ਕਿਸੇ ਤੋਂ ਕੁਛ ਫੜ ਲਿਆ। ਆਹ ਭਾਈਚਾਰਾ ਯਾਰ, ਆਪਾਂ ਆਹ ਪੰਜਾਬ ਦੇਖਣਾ ਚਾਹੁੰਦੇ ਸੀ। ਓਏ ਅੱਜ ਰਾਜ ਦਿੱਲੀ ਤੇ ਪਤਾ ਕਿਹਦਾ? ਓਏ ਅੱਜ ਦਿੱਲੀ ਤੇ ਰਾਜ ਪੰਜਾਬ ਦਾ, ਪੰਜਾਬ ਦਾ।
ਸਤਿ ਸ੍ਰੀ ਅਕਾਲ।
ਉਹ ਰਾਜ ਪਤਾ ਕਿਵੇਂ ਆ? ਉਹ ਬਿੱਲੀ ਆ ਬਿੱਲੀ, ਚਾਰ ਚੁਫੇਰਿਓਂ ਘੇਰੀ ਵੀ ਆ, ਚਾਰ ਚੁਫੇਰਿਓਂ ਸੂਰਮਿਆਂ ਦੀ। ਉਹਨਾਂ ਦੀ ਜੁਰਤ ਨਹੀਂ ਪੈਂਦੀ ਇਹਨਾਂ ਨੂੰ ਇੱਕ ਵਾਰੀ ਆ ਕੇ ਕਹਿ ਦੇਣ ਵੀ ਉੱਠ ਖੜੋ। ਇਹ ਤੁਹਾਡੇ ਏਕੇ ਨਾਲ ਆ ਲੋਕੋ, ਉਹ ਲੋਕੋ ਤੁਹਾਡੇ ਪਿਆਰ ਦਾ ਸਬੂਤ ਆ। ਇਹ ਤੁਸੀਂ ਜਾਬਤੇ ਦੇ ਵਿੱਚ ਰਹਿ ਕੇ ਦਿੱਲੀ ਘੇਰੀ ਆ। ਇਸੇ ਤਰ੍ਹਾਂ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਜਿਹੜਾ ਮੇਰੇ ਵੀਰੋ ਆਪਾਂ ਇਹਨਾਂ ਜ਼ਾਲਮ ਸਰਕਾਰਾਂ ਨੂੰ ਵਕਤ ਪਾਉਣਾ, ਵਕਤ। ਜਿੰਦਾਬਾਦ, ਜਿੰਦਾਬਾਦ। ਯਾਰ ਜਿਹੜਾ ਮੈਂ ਮੈਂ ਸੋਚਦਾ ਸੀਗਾ ਵੀ ਪਾਰਟੀਆਂ ਨੇ ਸਾਡੇ ਪਿੰਡਾਂ ਦਾ ਨਾ ਭਾਈਚਾਰਾ ਜਿਹੜਾ ਉਹ ਖਤਮ ਕਰਤਾ, ਅੱਜ ਨਵਾਂ ਪੰਜਾਬ ਵਸ ਗਿਆ ਉਹ ਲੋਕੋ, ਨਵਾਂ ਪੰਜਾਬ ਮੁੜ ਤੋਂ ਜਿਹੜਾ ਉਹ ਬਚ ਗਿਆ ਉਹ ਲੋਕੋ। ਆ ਪਿਆਰ ਦੇਖਣ ਨੂੰ ਭਾਈ ਸੱਚੀ ਕਹਿੰਦਾ ਮੇਰੇ ਦਿਲ ਦੇ ਜਜ਼ਬਾਤ ਨੇ। ਇੱਕ ਵਾਰੀ ਆ ਕੇ ਦੇਖੋ ਯਾਰ ਕਿਹੜੇ ਹਿਸਾਬ ਨਾਲ ਲੰਗਰ ਪੱਕ ਰਹੇ ਆ, ਕਿਹੜੇ ਹਿਸਾਬ ਨਾਲ ਟਰਾਲੀਆਂ ਖੜੀਆਂ ਆ। ਜਿਹੜੀ ਸੜਕ ਜਾਂਦੀ ਆ ਨਾ, ਇਹ ਬਾਰਾਂ ਮਹੀਨੇ ਤੀਹ ਦਿਨ ਤੇ ਚੌਵੀ ਘੰਟੇ ਚੱਲਦੀ ਆ, ਚੌਵੀ ਘੰਟੇ। ਕਿਸੇ ਕਿਸੇ ਦੀ ਜੁਰਤ ਨਹੀਂ ਪਈ ਇਹਨੂੰ ਰੋਕਣ ਦੀ। ਉਹ ਜੁਰਤ ਪਈ ਆ ਤਾਂ ਪੰਜਾਬ ਦੀ ਪਈ ਆ ਮੇਰੇ ਵੀਰੋ। ਪੰਜਾਬ ਨੇ ਦਿੱਲੀ ਦੀ ਹਿੱਕ ਤੇ ਆ ਕੇ ਗੋਡਾ ਰੱਖਤਾ।
ਸਵਾਦ ਲਿਆਤਾ ਬਜ਼ੁਰਗੋ, ਸਵਾਦ। ਇਹਨੂੰ ਕਹਿੰਦੇ ਆ ਗੁਰੂਆਂ ਦਾ ਆਸ਼ੀਰਵਾਦ। ਇਹ ਗੁਰੂਆਂ ਦੇ ਆਸ਼ੀਰਵਾਦ ਨਾਲ ਆਪਾਂ ਅਕਸਰ ਧਰਨਿਆਂ ਦੇ ਵਿੱਚ ਜਦੋਂ ਬੋਲਦੇ ਸੀ, ਇੱਕ ਗੱਲ ਕਹਿੰਦੇ ਸੀ, ਵੈਰੀ ਕੋਲੇ ਬਹੁਤ ਟੈਂਕਾਂ, ਬਹੁਤ ਤੋਪਾਂ, ਬਹੁਤ ਗੋਲੀਆਂ, ਉਹਦੇ ਕੋਲੇ ਬਹੁਤ ਪਾਵਰ ਆ। ਪਰ ਅੱਜ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਰਹੇ ਆ, ਸਾਡੇ ਕੋਲੇ ਕੀ ਆ? ਸਾਡੇ ਕੋਲੇ ਦਸਾਂ ਗੁਰੂਆਂ ਦਾ ਆਸ਼ੀਰਵਾਦ ਆ, ਸਾਡੇ ਕੋਲੇ ਦਸਵੇਂ ਗਿਆਰ੍ਹਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸ਼ੀਰਵਾਦ ਆ। ਉਹ ਸਾਡੇ ਕੋਲੇ ਉਹਨਾਂ ਸਿੰਘਾਂ ਸ਼ਹੀਦਾਂ ਦਾ ਜਿਨ੍ਹਾਂ ਨੇ ਕੌਮ ਦੀ ਖਾਤਰ ਆਪਣੀਆਂ ਜਿਹੜੀਆਂ ਜਾਨਾਂ ਵਾਰ ਦਿੱਤੀਆਂ, ਉਹ ਆਸ਼ੀਰਵਾਦ ਆ। ਓਏ ਅੱਜ ਇਹਨਾਂ ਦੇ ਟੈਂਪ ਜਿਹੜੇ ਟੈਂਕ ਗੋਲੇ ਚੱਲੇ ਨਹੀਂ, ਗੋਲੀਆਂ ਚੱਲੀਆਂ ਨਹੀਂ, ਇਹਨਾਂ ਦੀਆਂ ਡਾਂਗਾਂ ਚੱਲੀਆਂ ਨਹੀਂ, ਉਹ ਸਾਡੇ ਗੁਰੂਆਂ ਦਾ ਆਸ਼ੀਰਵਾਦ ਕੰਮ ਕਰ ਗਿਆ। ਉਹ ਲੋਕੋ, ਅਸੀਂ ਇੱਥੇ ਇਹਨਾਂ ਦੀ ਹਿੱਕ ਤੇ ਆ ਕੇ ਬਹਿ ਗਏ ਆ। ਇਹ ਲੋਕਾਂ ਦੀ ਜਿੱਤ ਆ, ਇਹ ਆਪਸੀ ਭਾਈਚਾਰੇ ਦੀ ਜਿੱਤ ਆ, ਇਹ ਸਾਡੀ ਏਕਤਾ ਦੀ ਜਿੱਤ ਆ। ਮੇਰੇ ਵੀਰੋ, ਇਸੇ ਤਰ੍ਹਾਂ ਏਕਾ ਬਣਾ ਕੇ ਰੱਖਿਓ। ਆ ਆਪਾਂ ਤਾਂ ਮੋਦੀ ਭਜਾ ਲਿਆ, ਆ ਪੰਜਾਬ ਵਾਲੇ ਆਪਣੇ ਮੂਹਰੇ ਲੀਡਰ ਭ੍ਰਿਸ਼ਟ ਕੀ ਚੀਜ਼ ਆ ਯਾਰ। ਆਪਾਂ ਉੱਥੇ ਵੀ ਆਈ ਏਕਾ ਕਰਾਂਗੇ, ਆਈ ਉੱਥੇ ਉਹਨਾਂ ਨੂੰ ਭਜਾਵਾਂਗੇ। ਆ ਜਿਹੜੇ ਅਕਾਲੀ ਕਾਂਗਰਸੀ ਆਮ ਆਦਮੀ ਵਾਲੇ ਸਾਰੇ ਰਲੇ ਫਿਰਦੇ, ਇੱਕੋ ਥਾਲੀ ਦੇ ਵੱਟੇ ਬਣੇ ਫਿਰਦੇ ਆ, ਇਹ ਸਾਰੇ ਸਾਡੇ ਆਹੀ ਇੱਥੇ ਇੱਥੇ ਆਹ ਸੜਕ ਤੋਂ ਲੰਘੇ ਹੋਣਗੇ ਮੈਨੂੰ ਲੱਗਦਾ ਜਦੋਂ ਹੱਕ ਨੂੰ।
ਮੋਦੀ ਦੀ ਹਿੱਕ ਤੇ।
ਹਾਂ, ਸ਼ੀਨਾ ਅੱਜ ਕਹਿੰਦੇ ਸ਼ੀਨਾ ਭਜਾਇਆ ਬਈ ਸਿੱਖਿਆ ਮੰਤਰੀ। ਇੱਕ ਗੱਲ ਹੋਰ, ਜਿਹੜਾ ਕਹਿੰਦਾ ਸੀ ਨਾ, ਕੋਈ ਗੱਲ ਨਹੀਂ ਜੀ, ਬੋਲ ਬੋਲ ਸੰਗਤ ਦਾ ਕੋਈ ਚੱਕਰ ਨਹੀਂ ਆ, ਇਹ ਬਹਿੰਦਾ ਨਹੀਂ ਗਾ ਤੁਹਾਡੇ ਆਸ਼ੀਰਵਾਦ। ਉਹ ਜਿਹੜਾ ਛਪੰਜਾ ਇੰਚ ਦੀ ਛਾਤੀ ਵਾਲਾ ਕਹਿੰਦਾ ਸੀ ਨਾ, ਮੈਂ ਜੋ ਫੈਸਲਾ ਕਰਤਾ ਮੈਂ ਪਿੱਛੇ ਨਹੀਂ ਹਟਦਾ, ਉਹ ਲੇਲੜੀਆਂ ਕਰਦਾ ਫਿਰਦਾ ਤੁਹਾਡੀਆਂ ਜਥੇਬੰਦੀਆਂ ਦੀਆਂ। ਉਹ ਬਾਈ ਇਹਨਾਂ ਨੂੰ ਲੈ ਜਾਓ, ਉਹ ਇਹਨਾਂ ਨੂੰ ਲੈ ਜਾਓ, ਕਿਵੇਂ ਨਾ ਕਿਵੇਂ ਕਰਕੇ ਲੈ ਜਾਓ ਜਿਵੇਂ ਕਹੋਗੇ। ਪਰ ਅਸੀਂ ਇੱਕੋ ਮਿੰਟ ਜੀ, ਹੁਣ ਗੱਲ ਪੂਰੀ ਹੋ ਲੈਣ ਤੇ ਬਾਅਦ ਚ ਜਾਂ ਤਾਂ ਪੂਰਾ ਪ੍ਰੋਪਰ ਤੁਸੀਂ ਗੱਲ ਕਰ ਲਓ। ਉਹ ਇਦਾਂ ਨਾ ਬਾਬਾ ਜੀ, ਫਿਰ ਗੱਲ ਜਿਹੜੀ ਦਿਮਾਗ ਚੋਂ ਨਿਕਲ ਜਾਂਦੀ ਆ। ਉਹ ਛਪੰਜਾ ਇੰਚ ਦੀ ਛਾਤੀ ਵਾਲੇ ਨੂੰ ਅੱਜ ਥਾਂ ਨਹੀਂ ਲੱਭਦੀ ਵੀ ਚਾਰ ਚੁਫੇਰੇ ਘਿਰਿਆ ਬੈਠਾ, ਪਤਾ ਨਹੀਂ ਕੀ ਕੁਛ ਹੋਊ ਮੇਰੇ ਨਾਲ, ਕਿੰਨੇ ਕੁ ਦਿਨ ਇਹ ਬੈਠਣਗੇ, ਤਾਂ ਦੋ ਦੋ ਸਾਲ ਦਾ ਰਾਸ਼ਨ ਲਈ ਬੈਠੇ ਆ ਬਾਈ। ਉਹ ਤਾਂ ਹਜੇ ਪਿਛਲੇ ਵੀ ਫੋਨ ਪਾਨ ਕਰੀ ਜਾਂਦੇ ਆ ਵੀ ਕਿਵੇਂ ਬਣਿਆ। ਉਹਨਾਂ ਨੂੰ ਇਹੀ ਕਿਹਾ ਵੀ ਆ ਜਾਓ, ਲੰਘੇ ਆਏ ਆ ਮੋਰਚੇ ਤੇ, ਜਿਹੜਾ ਇਹਨਾਂ ਨੇ ਲਾਈਆਂ ਸੀਗੀਆਂ ਫੋਰਸਾਂ, ਉਹਨਾਂ ਨੂੰ ਸਾਰਿਆਂ ਨੂੰ ਨਕਾਰਦੇ ਹੋਏ ਆ ਗਏ ਅਸੀਂ ਮੋਰਚੇ ਤੇ। ਭਰਾਵੋ ਪੰਜਾਬ ਵਾਲਿਓ, ਪਿੱਛੇ ਆ ਜਾਓ ਸਾਡੇ ਯਾਰ, ਹੁਣ ਤਾਂ ਤੁਸੀਂ ਆ ਹੀ ਸਕਦੇ ਹੋ। ਇਹ ਲੋਕੋ ਤੁਹਾਡੀ ਜਿੱਤ ਆ, ਏਕਾ ਰੱਖਣਾ। ਨੌਜਵਾਨ ਭਰਾਵਾਂ ਨੂੰ ਮੈਂ ਬਾਰ-ਬਾਰ ਇਹ ਬੇਨਤੀ ਹੈ, ਪੂਰੀ ਨਿਗਰਾਨੀ ਰੱਖਣੀ ਹੈ ਰਾਤ ਨੂੰ।
ਕੋਈ ਇੱਥੇ ਆਪਾਂ ਆਪੋ ਆਪਣੀਆਂ ਟਰਾਲੀਆਂ ਕੋਲੇ ਓਪਰਾ ਬੰਦਾ ਦੇਖਦੇ ਆ, ਕਿਉਂਕਿ ਆਪਾਂ ਨੂੰ ਪਤਾ ਵੀ ਕੌਣ ਕੌਣ ਆਪਣੇ ਨਾਲ ਆਇਆ, ਕੌਣ ਕੌਣ ਨਹੀਂ ਆਇਆ, ਆਪਾਂ ਨੂੰ ਸਭ ਪਤਾ। ਆਪਾਂ ਪੂਰੀ ਨਿਗਰਾਨੀ ਰੱਖਣੀ ਆ। ਓਪਰਾ ਬੰਦਾ ਆਉਂਦਾ, ਆਪਣੇ ਕੋਲੇ ਰੱਸੇ ਵਾਧੂ ਆ, ਫੜ ਲਓ, ਫੜ ਕੇ ਬੰਨ ਲਓ, ਤੜਕੇ ਦੇਖਾਂਗੇ ਕੀ ਬਣੂਗਾ। ਮਾਰਨਾ ਨਹੀਂ ਕਿਸੇ ਨੂੰ, ਕੁੱਟਣਾ ਨਹੀਂ ਕਿਸੇ ਨੂੰ। ਆਹ ਰੱਸੇ ਪਏ ਆ, ਰੱਸਿਆਂ ਨਾਲ ਦੋਨੇ ਲੱਤਾਂ ਨੂੜ ਲਓ, ਦੋਨੇ ਬਾਹਾਂ ਨੂੜ ਲਓ ਤੇ ਚੁੱਪ ਕਰਕੇ ਬੰਨ ਲਓ। ਤੜਕੇ ਪੁਲਿਸ ਆਪੇ ਦੇਖੂਗੀ, ਆਪਾਂ ਨਹੀਂ ਦੇਖਾਂਗੇ। ਤੇ ਸਬਜ਼ੀ ਭਾਜੀ ਬਣਾਓ। ਮੇਰੇ ਨਾਲ ਤਾਂ ਦੋ ਚਾਰ ਮਿੰਟ ਗੱਲਾਂ ਕਰਨ ਨੂੰ ਜੀ ਕਰਦਾ, ਜਦੋਂ ਰੋਟੀ ਰੋਟੀ ਖਾ ਲਈ ਫੇਰ ਸ਼ਾਮ ਨੂੰ ਆਪਾਂ ਇਸੇ ਤਰ੍ਹਾਂ ਜਿਹੜੀ ਰੌਣਕ ਲਾਵਾਂਗੇ। ਮਾੜਾ ਦੇਖ ਕੇ ਆਓ ਮੁੰਡੇ, ਮੂਵੀ ਮਾਵੀ ਬਣਾਓ, ਮੂਵੀ ਮਾਵੀ ਬਣਾ ਕੇ ਪਾਓ ਨੈਟ ਤੇ, ਪਤਾ ਲੱਗੇ ਵੀ ਪੰਜਾਬੀਆਂ ਨੇ ਦਿੱਲੀ ਦੀ ਹਿੱਕ ਤੇ ਝੰਡਾ ਗੱਡਤਾ। ਹਾਂ, ਕੋਈ ਗੱਲ ਨਹੀਂ। ਆਸੇ ਪਾਸ ਹਾਂ, ਆਹ ਸੂਏ ਵਾਲੀ ਗੱਲ ਸੁਣਦੇ ਆਪਾਂ। ਸੂਏ ਸੂਏ ਜੇ ਲੰਘਾਉਂਦੇ ਫਿਰਦੇ ਆ ਵੀ ਅਸੀਂ ਪਤਾ ਨਹੀਂ ਕੀ ਕਰਦੇ ਆ। ਉਹ ਲੰਘਾ ਦੋ ਸਾਡੇ, ਮਾਰ ਦੋ, ਏਦਾਂ ਦੋ ਦੋ ਮਹੀਨੇ ਬੈਠੇ ਰਵਾਂਗੇ ਯਾਰ। ਠੰਡ ਹੈਗੀ ਆ, ਰਜਾਈਆਂ ਲੈ ਕੇ ਆਇਆ, ਰਾਸ਼ਨ ਵਾਧੂ ਆ, ਹੋਰ ਸਾਨੂੰ ਕੀ ਚਾਹੀਦਾ ਹੈ? ਹੋਰ ਸਾਨੂੰ ਚਾਹੀਦਾ ਕੁਛ? ਪਿੰਡ ਕਣਕ ਕੁਣਕ ਬੀਜੀ ਵੀ ਆ, ਪਾਣੀ ਆਪੇ ਲੱਗੀ ਜਾਊਗਾ। ਹਾਂ, ਸੋ ਚੜ੍ਹਦੀ ਕਲਾ ਚ ਰਹੋ, ਪੂਰੇ ਐਨ ਚੁਕੰਨੇ ਰਹਿਣਾ, ਚੁਕੰਨੇ। ਜ਼ਿੰਮੇਵਾਰੀ ਆਉਣ ਆਪਣੇ ਤੇ ਇਕੱਲੇ ਇਕੱਲੇ ਆਹ ਏਰੀਏ ਦੀ। ਯਾਰ ਦੇਖੋ, ਜਿਹੜੀ ਜਥੇ ਜਿਹੜੀ ਵੀ ਜਥੇਬੰਦੀ ਨਾਲ ਆਪਾਂ ਆਏ ਆ, ਜਿਹੜੀ ਵੀ ਜਥੇਬੰਦੀ ਨਾਲ ਆਪਾਂ ਆਏ ਆ, ਸੋ ਰੂਟ ਲੰਬਾ ਦੇਖ ਲਓ ਕਿਹੜੇ ਹਿਸਾਬ ਨਾਲ, ਇੱਧਰੋਂ ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਇੱਧਰੋਂ, ਤੀਹ ਪੈਂਤੀ ਕਿਲੋਮੀਟਰ ਇੱਧਰੋਂ ਆ। ਤੇ ਮੈਂ ਕਹਿੰਦਾ ਜਿਹੜਾ ਪੰਜਾਬ ਹਜੇ ਬੈਠਾ ਹੈ ਆਪਣਾ, ਜਿਹੜੇ ਹਜੇ ਲੋਕ ਆਏ ਨਹੀਂ, ਆਉਣਾ ਚਾਹੁੰਦੇ ਆ, ਤੇ ਜੇ ਯਾਰ ਉਹ ਤੁਰ ਪਏ, ਮੈਨੂੰ ਤਾਂ ਲੱਗਦਾ ਇਹ ਫੇਰ ਆਪਾਂ ਆਪਦੇ ਬਾਰਡਰਾਂ ਤੇ ਪਹੁੰਚ ਜਾਂਗੇ, ਆਪਣੀ ਲਾਈਨ ਜੀ ਬਾਰਡਰਾਂ ਤੱਕ ਪਹੁੰਚ ਜੂਗੀ। ਹੈਂ, ਇਹ ਤੁਹਾਡੇ ਏਕੇ ਨਾਲ ਹੈ। ਪੰਜੇ ਚੀਖਾਂ ਬੰਦ ਕਰਤੀਆਂ, ਚੀਖਾਂ। ਸੁਖਬੀਰ ਬਾਦਲ ਦਾ ਬਿਆਨ ਆਇਆ ਸੀ, ਕਹਿੰਦਾ ਸ਼੍ਰੋਮਣੀ ਕਮੇਟੀ ਜਿਹੜੀ ਕਰੂਗੀ ਲੰਗਰ ਦਾ ਪ੍ਰਬੰਧ। ਲੋੜ ਹੈਗੀ ਆ ਕਿਸੇ ਨੂੰ ਸ਼੍ਰੋਮਣੀ ਕਮੇਟੀ ਦਾ ਲੰਗਰ ਦੀ? ਦੱਸ ਦਿਓ। ਇਹਨਾਂ ਨੇ ਕੱਲ ਦੇਖੋ ਕੀ ਕਰਤੂਤ ਕੀਤੀ ਆ। ਕੱਲ ਦੀ ਕਰਤੂਤ ਬਾਬਾ ਜੀ ਦੱਸਦਾ ਤੁਹਾਨੂੰ। ਇਹਨਾਂ ਨੇ ਉਹ ਸਾਡੀ ਸਰਮੌਰ, ਸਾਨੂੰ ਐਸਜੀਪੀਸੀ ਨੂੰ ਵੀ ਜਿਹੜਾ ਮੰਦਾ ਬੋਲਣਾ ਪੈ ਰਿਹਾ, ਜਿਹੜੀ ਸਾਡੀ ਬਹੁਤ ਵੱਡੀ ਸਿਰਮੌਰ ਸੰਸਥਾ ਹੈ ਉਹ, ਅਸੀਂ ਸਾਡਾ ਉਹਦੇ ਅੱਗੇ ਸਿਰ ਝੁਕਦਾ, ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਦਾ। ਇਹਨਾਂ ਨੇ ਕੱਲ ਨਾ ਕੱਲ ਆਪਾਂ ਤਾਂ ਤੁਰੇ ਆਉਂਦੇ ਸੀ ਇੱਧਰ ਨੂੰ ਦਿੱਲੀ ਅੰਨੀ ਨੂੰ, ਇਹ ਦੱਲੇ ਲੋਕਾਂ ਨੇ ਜਿਹੜੀ ਇੱਕ ਕੁੜੀ ਮਾਰ, ਕੁੜੀ ਮਾਰ ਕੌਣ ਆ ਭਲਾ ਦੀ ਦੱਸੋ?
ਬੀਬੀ ਕਾਹਤੋਂ ਕਹਿੰਦਾ, ਜੰਗੀਰੋ ਕਹਿ। ਇਹ ਜਿਹੜੀ ਜੰਗੀਰੋ ਆ ਨਾ ਜੰਗੀਰੋ, ਇਹ ਖਾਂਦੀ ਘਾਟਾ ਤੇ ਮਿੱਧਦੀ ਵਾਲਾ। ਇਹਨਾਂ ਨੇ ਉਹਨੂੰ ਪ੍ਰਧਾਨ ਬਣਾਤਾ ਯਾਰ। ਦੱਸੋ ਯਾਰ, ਇੰਨੀ ਪਵਿੱਤਰ ਸੰਸਥਾ ਦਾ ਪ੍ਰਧਾਨ ਇਹਨਾਂ ਨੇ ਕੱਲ ਦੇ ਦਿਨ ਬਣਾਇਆ ਯਾਰ, ਇਹ ਅਕਾਲੀ ਦਲ ਨੇ। ਦੱਸੋ ਯਾਰ, ਯਾਰ ਦੱਸੋ। ਹਾਂ, ਉਹ ਹੁਣ ਤੁਹਾਨੂੰ ਪਤਾ ਹੀ ਆ, ਮਾਡੀਆਂ ਮਾਵਾਂ ਵੀ ਬੈਠੀਆਂ ਇੱਥੇ, ਇੰਨਾ ਆਪਾਂ ਠੇਠ ਚੱਲ ਨਹੀਂ ਸਕਦੇ। ਪਰ ਤੁਸੀਂ ਸੋਚ ਲਓ ਯਾਰ, ਜੇ ਸਾਡੇ ਲੀਡਰ ਚੰਗੇ ਹੁੰਦੇ ਨਾ, ਸਾਡੇ ਆਹ ਹਾਲਾਤ ਨਹੀਂ ਸੀ ਹੁੰਦੇ। ਤੇ ਇੱਕ ਵੱਲੋਂ ਉਹਨਾਂ ਦਾ ਧੰਨਵਾਦ ਵੀ ਆ। ਇਹ ਖੱਚ ਸੀ ਤਾਂ ਅਸੀਂ ਫੇਰ ਇਕੱਠੇ ਹੋ ਗਏ ਹੈਂ। ਇਹ ਖੱਚ ਸੀਗੇ ਤਾਂ ਅਸੀਂ ਫੇਰ ਆਪਦਾ ਜਿਹੜਾ ਇੱਕ ਭਾਈਚਾਰਾ ਉਹ ਬਰਕਰਾਰ ਕਰ ਲਿਆ। ਸੋ ਹੁਣ ਮੇਰਾ ਵੀਰ ਮੈਨੂੰ ਲੈ, ਜੇ ਕਿਸੇ ਕੋਲੇ ਬਾਲੋ ਬੁੱਲਮ ਹੈਗਾ, ਬਾਲੋ ਬੁੱਲਮ ਜਗਾ ਲਓ ਮੇਰਾ ਵੀਰ। ਆ ਚਾਨਣ ਹੋਵੇ ਇੱਥੇ, ਪਤਾ ਲੱਗੇ ਦੀਵਾਲੀ ਵਾਲਾ ਮਾਹੌਲ ਬਣਾ ਦੋ, ਦੀਵਾਲੀ ਵਾਲਾ। ਜਦੋਂ ਸੈਟੇਲਾਈਟ ਤੋਂ ਪਤਾ ਲੱਗੇ ਨਾ ਇਹਨਾਂ ਨੂੰ, ਤਾਂ ਤੋਂ ਸੈਟੇਲਾਈਟ ਰਾਹੀਂ ਦੇਖਣ ਇਹ, ਤਾਂ ਇਹਨਾਂ ਨੂੰ ਪਤਾ ਲੱਗੇ ਯਾਰ ਵੀ ਬੈਠੇ ਆ ਕੋਈ ਬੰਦੇ, ਕੋਈ ਬੈਠੇ ਆ ਬਜ਼ੁਰਗ। ਬਾਈ ਨਹੀਂ ਬਜ਼ੁਰਗ, ਬਾਬਾ ਜੀ ਕਿੰਨੀ ਉਮਰ ਆ? ਆ ਛਿਆਹਠ ਸਾਲਾਂ ਦਾ ਬਜ਼ੁਰਗ ਆ। ਮਾਰੋ ਤਾੜੀਆਂ ਕਰੀ। ਇੱਥੋਂ ਦੀ ਇੱਥੋਂ ਦੀ ਜ਼ਾਲਮ ਸਰਕਾਰ ਤੇ ਇਹਨਾਂ ਨੇ ਗੀਤ ਬਣਾਇਆ ਤੇ ਉਹ ਸੁਣਿਓ, ਉਸ ਤੋਂ ਬਾਅਦ ਫਿਰ ਆਪਾਂ ਲੰਗਰ ਪਾਣੀ ਨੂੰ ਫੇਰ ਟੁੱਟਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।